ਬਹੁਤ ਹੀ ਡੈਡੀਕੇਟਿਡ ਟੀਚਰਸ ਨੇ, ਸਟਾਫ ਨੇ ਇੱਥੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਇਸ ਸਕੂਲ ਨੂੰ ਇਸ ਸਟੇਜ ਤੇ ਲੈ ਕੇ ਆਏ ਨੇ। ਛੋਟੇ ਬੱਚਿਆਂ ਨੂੰ ਅੱਜ ਦੇ ਦਿਨ ਅਸੀਂ ਗ੍ਰੈਜੂਏਟ ਕਰਦੇ ਹਾਂ, ਮਤਲਬ ਨੈਕਸਟ ਕਲਾਸ ਵਿੱਚ ਪ੍ਰਮੋਟ ਕਰਦੇ ਹਾਂ। ਹਰ ਸਾਲ ਅਸੀਂ ਇਹ ਚੀਜ਼ ਸੈਲੀਬ੍ਰੇਟ ਕਰਦੇ ਹਾਂ। ਪੇਰੈਂਟਸ ਵੀ ਆਏ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਸਕੂਲ ਦੇ ਬਾਰੇ 'ਚ, ਆਪਣੇ ਸਕੂਲ ਦੇ ਫੀਚਰਸ ਸਾਰੇ ਐਕਸਪਲੇਨ ਕਰਾਂਗੇ। ਸਾਡਾ ਸਕੂਲ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੇਮਕੁੰਟ ਕਾਲੋਨੀ ਵਿੱਚ ਜੋ ਐਸਟੈਬਲਿਸ਼ਡ ਹੈ। ਅ, ਬਹੁਤ ਹੀ ਡੈਡੀਕੇਟਿਡ ਟੀਚਰਸ ਨੇ, ਸਟਾਫ ਨੇ ਇੱਥੇ, ਜਿਨ੍ਹਾਂ ਨੇ ਆਪਣੀ ਮਿਹਨਤ ਦੇ ਨਾਲ ਇਸ ਸਕੂਲ ਨੂੰ ਇਸ ਸਟੇਜ ਤੇ ਲੈ ਕੇ ਆਏ ਨੇ। ਸਪੈਸ਼ਲੀ ਅਸੀਂ thanks ਕਰਦੇ ਹਾਂ ਸਾਡੀ ਹੈਡ ਮਿਸ ਦਾ ਹੈਡ ਮਿਸਟਰਸ ਦਾ, ਮਿਸਿਸ ਰਸ਼ਮੀਨ ਕੌਰ, ਜਿਨ੍ਹਾਂ ਨੇ ਇਹ ਸਾਰਾ ਕੁਝ ਆਰਗੇਨਾਈਜ਼ ਕੀਤਾ। ਔਰ ਛੋਟੇ ਬੱਚਿਆਂ ਨੂੰ ਅੱਜ ਦੇ ਦਿਨ ਅਸੀਂ ਗ੍ਰੈਜੂਏਟ ਕਰਦੇ ਹਾਂ, ਮਤਲਬ ਨੈਕਸਟ ਕਲਾਸ ਵਿੱਚ ਪ੍ਰਮੋਟ ਕਰਦੇ ਹਾਂ। ਔਰ ਹਰ ਸਾਲ ਅਸੀਂ ਇਹ ਚੀਜ਼ ਸੈਲੀਬ੍ਰੇਟ ਕਰਦੇ ਹਾਂ। ਪੇਰੈਂਟਸ ਵੀ ਆਏ ਨੇ, ਜਿਨ੍ਹਾਂ ਨੂੰ ਅਸੀਂ ਆਪਣੇ ਸਕੂਲ ਦੇ ਬਾਰੇ 'ਚ, ਆਪਣੇ ਸਕੂਲ ਦੇ ਫੀਚਰਸ ਸਾਰੇ ਐਕਸਪਲੇਨ ਕਰਾਂਗੇ। Thank you so much. ਹੁਣ ਅਸੀਂ, ਹਾਂਜੀ, we have introduced smart classes also, ਜੋ ਕਿ ਨਿਊ ਟੈਕਨੋਲੋਜੀ ਦੇ ਅਕੋਰਡਿੰਗ ਬੱਚਿਆਂ ਨੂੰ ਐਜੂਕੇਟ ਕਰਨ ਦੇ ਲਈ ਬਹੁਤ ਹੀ ਹੈਲਪਫੁਲ ਰਹੇਗਾ। ਸਾਡੇ ਚੇਅਰਮੈਨ ਸਰ, ਜਿਨ੍ਹਾਂ ਦੀ ਐਫਰਟਸ ਨੇ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਅੱਜ ਅਸੀਂ ਇਹ ਸਾਰਾ ਕੁਝ ਅਰੇਂਜ ਕਰ ਪਾਏ ਹਾਂ। Thank you so much.
ਫਤਿਹ। ਇਸ ਇਸ ਸਕੂਲ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਨਰਸਰੀ ਗ੍ਰੈਜੂਏਸ਼ਨ ਕਰਾ ਰਹੇ ਹਾਂ ਤੇ ਇਹ ਬੱਚੇ ਦੇ ਆਪਣੇ ਐਫਰਟਸ ਹੈ, ਟੀਚਰਸ ਦੇ ਐਬਸੈਂਟ ਹੈ, ਪ੍ਰਿੰਸੀਪਲ ਮੈਮ, ਚੇਅਰਮੈਨ ਸਰ ਤੇ ਨਾਲੇ ਆਪਣੇ ਸਾਡੇ ਪੀਐਮ ਮੈਮ ਹੋ ਗਏ, ਪੁਸ਼ਪਿੰਦਰ ਮੈਮ, ਸਾਰਿਆਂ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਅੱਜ ਇਹ ਦਿਨ ਇਹਨੂੰ ਕਰ ਚੁੱਕੇ ਕਰ ਰਹੇ ਹਾਂ। ਤੇ ਸੈਲੀਬ੍ਰੇਟ ਕਰਨ ਦਾ ਮਕਸਦ ਸਾਡਾ ਇਹੀ ਹੈ ਕਿ ਬੱਚਿਆਂ ਬੱਚੇ ਜਿਹੜੇ ਔਰ ਪ੍ਰਮੋਟ ਹੋਣ ਤੇ ਸਾਰੇ ਹੀ ਇੱਥੇ ਮਿਲ ਜੁਲ ਕਰ ਇਸ ਚੀਜ਼ ਦਾ ਸਹਿਯੋਗ ਦੇਣ ਤੇ ਪਰਮਾਤਮਾ ਕਰੇ ਇਹ ਸਕੂਲ ਹੋਰ ਚੜ੍ਹਦੀ ਕਲਾ 'ਚ ਰਹੇ ਤੇ ਐਡਮਿਸ਼ਨ ਸਾਡੇ ਕੋਲ ਆਉਣ ਤੇ ਅਸੀਂ ਬੱਚਿਆਂ ਨੂੰ ਇੱਕ ਨਵਾਂ ਅੱਛਾ ਜਿਹਾ ਰੂਪ ਦੇ ਕੇ, ਕੈਰੀਅਰ ਦੇ ਕੇ ਇੱਥੋਂ ਵਿਦਾ ਕਰੀਏ।
ਅੱਜ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੀ ਸਮਾਰਟ ਕਲਾਸ ਅਸੀਂ ਜੋ ਕਿ ਸਾਰੇ ਸਟਾਫ ਦੇ ਸਹਿਯੋਗ ਨਾਲ, ਦਿੱਲੀ ਕਮੇਟੀ ਦੇ ਸਹਿਯੋਗ ਦੇ ਨਾਲ ਅਸੀਂ ਸਟਾਰਟ ਕੀਤੀਆਂ ਆ। ਤੇ ਸਕੂਲ ਦੇ ਵਿੱਚ ਜੋ ਵੀ ਅੱਛੇ ਅੱਛੇ ਕੰਮ ਕੀਤੇ ਅਸੀਂ, ਵਾਸ਼ਰੂਮ ਵਗੈਰਾ ਵੀ, ਕੰਪਿਊਟਰ ਵੀ ਵੀਹ ਲਿਆਂਦੇ ਆ, ਵੀਹ ਕੰਪਿਊਟਰ ਹੈਗੇ ਵਿੱਚ ਲਿਆਂਦੇ ਅਸੀਂ, ਜਿਹੜੇ ਕਿ ਸਕੂਲ ਦੇ ਵਿੱਚ ਸਭ ਤੋਂ ਵਧੀਆ ਬੱਸ ਨਵੀਂ ਲਿਆਂਦੀ ਹੈ, ਗੱਡੀ ਨਵੀਂ ਲਿਆਂਦੀ ਹੈ। ਸਕੂਲ ਨੂੰ ਪੂਰਾ ਰਿਪੇਅਰ ਕਰਕੇ ਸਹੀ ਤਰੀਕੇ ਨਾਲ ਅੱਜ ਅਸੀਂ ਕਾਹਲੋਂ ਸਾਹਿਬ ਨੂੰ, ਜਨਰਲ ਸਕੱਤਰ ਨੂੰ ਬੁਲਾਇਆ ਸੀਗਾ, ਜਿਨ੍ਹਾਂ ਨੇ ਆ ਕੇ ਦੇਖਿਆ ਸਾਡੇ ਤੇ ਸਾਰੇ ਸਟਾਫ ਤੇ ਇਹ ਖੁਸ਼ੀ ਜ਼ਾਹਿਰ ਕੀਤੀ ਹੈ। ਤੇ ਸੰਗਤ ਨੇ ਵੀ, ਸਾਡੇ ਇਲਾਕੇ ਦੇ ਜਿੰਨੇ ਵੀ ਪ੍ਰਧਾਨ ਸਕੱਤਰ ਭਾਟੀਆ ਸਾਹਿਬ ਜੋ ਕਿ ਸਾਡੇ ਜਨਰਲ ਮੈਨੇਜਰ ਆ, ਸਾਰੇ ਰਲ ਕੇ ਅਸੀਂ ਇੱਕ ਬਹੁਤ ਹੀ ਵੱਡਾ ਜੋ ਫੰਕਸ਼ਨ ਰੱਖਿਆ ਸੀਗਾ, ਉਹਦੇ ਅੰਦਰ ਪਰਮਾਤਮਾ ਨੇ ਸਾਡੇ ਤੇ ਬਖਸ਼ਿਸ਼ ਕੀਤੀ ਹੈ ਕਿ ਵੱਧ ਤੋਂ ਵੱਧ ਐਡਮਿਸ਼ਨਾਂ ਵੀ ਸਾਡੇ ਕੋਲ ਆ ਰਹੀਆਂ ਹੈਗੀਆਂ ਤੇ ਸਕੂਲ ਬਹੁਤ ਤਰੱਕੀ ਤੇ ਹੈਗਾ। ਤੇ ਪਰਮਾਤਮਾ ਇਸੇ ਤਰ੍ਹਾਂ ਸਾਡੇ ਸਕੂਲ ਤਰੱਕੀ ਕਰਦਾ ਦਿੰਦਾ ਰਹੇ, ਅਸੀਂ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਰਹੀਏ। ਤੇ ਹਰਮੀਤ ਸਿੰਘ ਕਾਲਕਾ ਤੇ ਜਨਰਲ ਸਕੱਤਰ ਕਾਹਲੋਂ ਸਾਹਿਬ ਦਾ ਸਾਰੀ ਸਬ ਕਮੇਟੀ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਸਾਨੂੰ ਬਹੁਤ ਹੀ ਸਹਿਯੋਗ ਦੇ ਰਹੇ ਆ ਕਿ ਇਹ ਸਕੂਲ ਨੂੰ ਅਸੀਂ ਤਰੱਕੀ ਦੇ ਕਰੀਏ। ਜਿਹੜਾ ਕਿ ਲੋਕੀ ਸਾਡੇ ਸਕੂਲ ਨੂੰ ਬਦਨਾਮ ਕਰਦੇ ਸੀ ਨਾ ਕਿ ਸਕੂਲ ਦੀ ਪੜ੍ਹਾਈ ਜ਼ੀਰੋ ਆ, ਅੱਜ ਉਸ ਪੜ੍ਹਾਈ ਹੀਰੋ ਬਣ ਕੇ, ਇੱਕ ਬਹੁਤ ਵੱਡਾ ਮਿਸ਼ਨ ਬਣ ਕੇ ਸਮਾਰਟ ਕਲਾਸਾਂ ਚੱਲ ਚੱਲ ਚਾਲੂ ਕੀਤੀਆਂ ਕਮੇਟੀ ਨੇ। ਇੱਕ ਨਹੀਂ, ਕਾਲਕਾ ਜੀ ਵੀ ਚਾਲੂ ਕੀਤੀ ਹੈ, ਹੋਰ ਵੀ ਕਈ ਸਕੂਲਾਂ ਚਾਲੂ ਕੀਤੀਆਂ। ਤੇ ਮੈਂ ਕਮੇਟੀ ਦਾ ਬਹੁਤ ਧੰਨਵਾਦ ਕਰਦਾ ਕਰਦਾ ਇਲਾਕੇ ਦੀ ਸੰਗਤ ਦਾ ਵੀ ਤੇ ਇਲਾਕੇ ਦੇ ਪ੍ਰਧਾਨ ਸਕੱਤਰ ਜਿਹੜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਜ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਹੇਮਕੁੰਡ ਕਲੋਨੀ ਵਿਖੇ ਨਰਸਰੀ ਗ੍ਰੈਜੂਏਸ਼ਨ ਦੀ ਸੈਰੇਮਨੀ ਦਾ ਪ੍ਰੋਗਰਾਮ ਹੈ। ਸਾਰੇ ਪੇਰੈਂਟਸ ਇੱਥੇ ਪਹੁੰਚੇ ਆ, ਇਲਾਕੇ ਦੇ ਪਤਵੰਤੇ ਸੱਜਣ, ਸਿੰਘ ਸਭਾਵਾਂ ਦੇ ਪ੍ਰਧਾਨ ਸਾਰੇ ਅੱਜ ਇੱਥੇ ਆਏ ਆ। ਔਰ ਇਹ ਸਕੂਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਦਾਰਾ, ਜਿੱਥੇ ਕਿ ਸਾਡੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਜੱਸਾ ਜੀ ਹਨ ਅਤੇ ਮੈਨੇਜਰ ਇੱਥੇ ਸਾਡੇ ਅ, ਪਰਮਜੀਤ ਸਿੰਘ ਭਾਟੀਆ ਜੀ ਹਨ। ਬਹੁਤ ਡੈਡੀਕੇਸ਼ਨ ਦੇ ਨਾਲ ਇਸ ਸਕੂਲ ਦੇ ਵਿੱਚ ਇੱਥੇ ਅ, ਸਕੂਲ ਚਲਾਇਆ ਜਾ ਰਿਹਾ। ਇਸ ਸਕੂਲ ਦੇ ਵਿੱਚ ਪਿਛਲੇ ਇੱਕ ਸਾਲ ਤੋਂ ਬਹੁਤ ਸਾਰੇ ਇਨਫਰਾਸਟ੍ਰਕਚਰ ਜਿਹੜੇ ਆ, ਉਹ ਸਰਦਾਰ ਗੁਰਪ੍ਰੀਤ ਸਿੰਘ ਜੱਸਾ ਜੀ ਨੇ ਇੰਪਰੂਵ ਕੀਤੇ ਆ। ਜੇ ਮੈਂ ਗੱਲ ਕਰਾਂ ਕੰਪਿਊਟਰ ਲੈਬ ਦੀ ਜਾਂ ਜੋ ਟਾਇਲਟ ਸੀ, ਸਾਰੇ ਟੋਟਲ ਰੈਨੋਵੇਟਸ ਕੀਤੇ ਆ। ਅੱਜ ਸਮਾਰਟ ਕਲਾਸਿਸ ਦਾ ਵੀ ਉਦਘਾਟਨ ਕੀਤਾ ਗਿਆ। ਜਿਹੜੀ ਤੁਸੀਂ ਮੇਰੇ ਪਿੱਛੇ ਬੱਸ ਦੇਖ ਰਹੇ ਹੋ, ਇਹ ਬੱਸ ਹੁਣੇ ਅ, ਬੱਚਿਆਂ ਦੇ ਜ਼ਰੂਰਤ ਨੂੰ ਮੁੱਖ ਧਿਆਨ ਰੱਖਦਿਆਂ ਹੋਇਆਂ ਉਹ ਖਰੀਦੀ ਗਈ ਹੈ। ਸੋ ਕੁੱਲ ਮਿਲਾ ਕੇ ਬਹੁਤ ਥੋੜੇ ਸਮੇਂ ਦੇ ਵਿੱਚ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਉਹ ਕ੍ਰੀਏਟ ਕੀਤਾ ਗਿਆ ਹੈ। ਸੋ ਇਹ ਸਮੇਂ ਦੀ ਲੋੜ ਵੀ ਸੀ। ਸੋ ਮੈਂ ਧੰਨਵਾਦ ਵੀ ਕਰਦਾ ਇੱਥੋਂ ਦੇ ਸਾਰੇ ਮੈਨੇਜਮੈਂਟ ਦਾ, ਸਟਾਫ ਦਾ, ਕਿ ਜਿਹੜੇ ਇੰਨੀ ਡੈਡੀਕੇਸ਼ਨ ਦੇ ਨਾਲ ਸਕੂਲ ਚਲਾ ਰਹੇ ਆ, ਔਰ ਸਾਨੂੰ ਪੂਰੀ ਉਮੀਦ ਹੈ ਕਿ ਸਕੂਲ ਚੜ੍ਹਦੀਆਂ ਕਲਾ ਦੇ ਵਿੱਚ ਜਾਏਗਾ।